ਜਦੋਂ ਅਸੀਂ ਦੌਲਤ ਸ਼ਬਦ ਸੁਣਦੇ ਹਾਂ ਤਾਂ ਸਭ ਤੋਂ ਪਹਿਲਾਂ ਦਿਮਾਗ ਵਿੱਚ ਇੱਕ ਇਮਾਰਤ, ਗੱਡੀ, ਨੋਟਾਂ ਦੀ ਦੱਥੀ ਜਾਂ ਕਿਸੇ ਅਮੀਰ ਵਿਅਕਤੀ ਦੀ ਤਸਵੀਰ ਆਉਂਦੀ ਹੈ। ਪਰ ਇਹ ਧਾਰਨਾ 100% ਗਲਤ ਤਾਂ ਨਹੀਂ, ਪਰ ਅਧੂਰੀ ਜ਼ਰੂਰ ਹੈ। ਅਸਲ ਵਿੱਚ ਦੌਲਤ ਦਾ ਮਤਲਬ ਸਿਰਫ ਪੈਸਾ ਨਹੀਂ, ਦੌਲਤ ਉਹ ਹੈ ਜੋ ਤੁਹਾਨੂੰ ਚੈਨ ਤੇ ਆਜ਼ਾਦੀ ਦੇਵੇ। ਤੇ ਆਓ ਅੱਜ ਆਪਾਂ ਸਮਝਾਂਗੇ ਦੌਲਤ ਕਿਹੜੀ-ਕਿਹੜੀ ਹੁੰਦੀ ਹੈ। ਨੰਬਰ 1, ਆਰਥਿਕ ਦੌਲਤ। ਇਹ ਸਭ ਤੋਂ ਆਮ ਤੇ ਲੋਕਾਂ ਵਿੱਚ ਦਿਮਾਗ ਵਿੱਚ ਰਚੀ ਹੋਈ ਹੈ। ਇਸ ਵਿੱਚ ਸ਼ਾਮਲ ਹਨ ਨਕਦ ਰਕਮ, ਕੈਸ਼, ਜਾਇਦਾਦ, ਘਰ, ਜ਼ਮੀਨ, ਦੁਕਾਨਾਂ, ਸ਼ੇਅਰ, ਮਿਊਚੁਅਲ ਫੰਡ, ਨਿਵੇਸ਼, ਵਪਾਰ ਜਾਂ ਕੰਪਨੀਆਂ ਤੋਂ ਹੋਣ ਵਾਲੀ ਆਮਦਨ। ਇਹ ਕਿਉਂ ਜ਼ਰੂਰੀ ਹੈ? ਜੀਵਨ ਦੀਆਂ ਆਪਣੀਆਂ ਬੁਨਿਆਦੀ ਲੋੜਾਂ ਪੂਰੀਆਂ ਕਰਨ ਲਈ, ਸੁਰੱਖਿਅਤ ਭਵਿੱਖ ਲਈ, ਸਮਾਜ ਵਿੱਚ ਆਤਮਿਕ ਗੌਰਵ ਤੇ ਆਤਮ ਨਿਰਭਰਤਾ ਲਈ। ਪਰ ਮਨੁੱਖ ਨੂੰ ਪੈਸੇ ਦਾ ਗੁਲਾਮ ਨਹੀਂ, ਪੈਸੇ ਨੂੰ ਮਨੁੱਖ ਦਾ ਸੇਵਕ ਹੋਣਾ ਚਾਹੀਦਾ ਹੈ। ਨੰਬਰ 2, ਸਿਹਤ ਦੀ ਦੌਲਤ। ਸਾਡਾ ਸਰੀਰ ਸਾਡਾ ਮਿੱਤਰ ਹੈ। ਜੇ ਇਹ ਮੰਦਰ ਹੀ ਢਹਿ ਜਾਵੇ ਤਾਂ ਉਸ ਵਿੱਚ ਰੱਖੀ ਹੋਈ ਕਿਸੇ ਵੀ ਮੂਰਤੀ ਦਾ ਕੋਈ ਮਤਲਬ ਨਹੀਂ। ਸਿਹਤ ਦੀ ਦੌਲਤ ਵਿੱਚ ਤੰਦਰੁਸਤ ਸਰੀਰ, ਠੀਕ ਖਾਣ ਪੀਣ ਦੀ ਆਦਤ, ਨਸ਼ਿਆਂ ਤੋਂ ਦੂਰ ਰਹਿਣਾ, ਰੋਜ਼ਾਨਾ ਕਸਰਤ ਤੇ ਮਨ ਦੀ ਸ਼ਾਂਤੀ। ਇਹ ਕਿਉਂ ਜ਼ਰੂਰੀ ਹੈ? ਜੇ ਸਰੀਰ ਦੀ ਮਜ਼ਬੂਤੀ ਨਾ ਹੋਵੇ ਤਾਂ ਅਸੀਂ ਕੋਈ ਵੀ ਕੰਮ ਠੀਕ ਤਰੀਕੇ ਨਾਲ ਨਹੀਂ ਕਰ ਸਕਦੇ। ਪੈਸਾ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਹਸਪਤਾਲਾਂ ਦੇ ਚੱਕਰ ਲਾ ਰਹੇ ਹੋ ਤਾਂ ਕੀ ਇਹ ਦੌਲਤ ਅਸਲ ਹੈ? ਆਰਥਿਕ ਦੀ ਦੌਲਤ ਦੇ ਨਾਲ ਸਿਹਤ ਦੀ ਦੌਲਤ ਵੀ ਜ਼ਰੂਰੀ ਹੈ। ਨੰਬਰ 3, ਸਮੇਂ ਦੀ ਦੌਲਤ। ਸਮਾਂ ਇੱਕ ਵਾਰ ਲੰਘ ਗਿਆ ਤੇ ਉਹ ਮੁੜ ਕੇ ਨਹੀਂ ਆਉਂਦਾ। ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਜੇ ਕੋਈ ਹੈ ਤਾਂ ਉਹ ਸਮਾਂ ਹੈ। ਕੀ ਹੁੰਦਾ ਹੈ ਸਮੇਂ ਦੀ ਦੌਲਤ? ਆਪਣੀ ਮਰਜ਼ੀ ਨਾਲ ਜੀਵਨ ਜੀਣਾ, ਆਪਣੇ ਕੰਮ ਨੂੰ ਚੁਣਨ ਦੀ ਆਜ਼ਾਦੀ, ਆਲਸੀ ਨਹੀਂ ਪਰ ਚੁਸਤ ਜੀਵਨ ਸ਼ੈਲੀ ਤੇ ਕਿਸੇ ਦੇ ਨਾਲ ਸਮਾਂ ਜੀਣਾ। ਇਹ ਕਿਉਂ ਜ਼ਰੂਰੀ ਹੈ? ਜੇ ਤੁਸੀਂ ਪੈਸਾ ਕਮਾ ਰਹੇ ਹੋ ਤੇ ਆਪਣੇ ਬੱਚਿਆਂ ਨੂੰ ਸਮਾਂ ਨਹੀਂ ਦੇ ਰਹੇ ਤਾਂ ਤੁਹਾਡੀ ਦੌਲਤ ਅਧੂਰੀ ਹੈ। Time is money, ਪਰ ਅਸਲ ਵਿੱਚ time is life. Number 4, ਮਾਨਸਿਕ ਦੌਲਤ। ਇਹ ਇੱਕ ਅਣਦੇਖੀ ਪਰ ਸਭ ਤੋਂ ਹੰਕਾਰ ਰਹਿਤ ਦੌਲਤ ਹੈ। ਮਨ ਦੀ ਸ਼ਕਤੀ, ਅੰਦਰੂਨੀ ਸੰਤੁਸ਼ਟੀ ਤੇ ਸੋਚ ਦੀ ਸ਼ੁੱਧਤਾ, ਇਹ ਸਭ ਤੁਹਾਡੀ ਅਸਲ ਦੌਲਤ ਬਣਦੇ ਹਨ। ਤੇ ਮਾਨਸਿਕ ਦੌਲਤ ਵਿੱਚ ਪੋਜ਼ਿਟਿਵ ਵਿਚਾਰ, ਆਤਮ ਸਮਰਪਣ, ਚਿੰਤਾ ਤੋਂ ਮੁਕਤੀ ਤੇ ਸਹੀ ਗਲਤ ਦੀ ਪਛਾਣ। ਇਹ ਕਿਉਂ ਜ਼ਰੂਰੀ ਹੈ? ਜੇ ਦਿਮਾਗ ਸ਼ਾਂਤ ਨਹੀਂ ਤਾਂ ਦੁਨੀਆ ਦੀ ਹਰ ਚੀਜ਼ ਵਿਅਰਥ ਲੱਗਦੀ ਹੈ। ਡਿਪਰੈਸ਼ਨ, ਚਿੰਤਾ, ਔਖੇ ਪਲ, ਔਖੇ ਰਿਸ਼ਤੇ, ਇਹਨਾਂ ਤੋਂ ਮੁਕਤੀ ਵੀ ਇੱਕ ਦੌਲਤ ਹੈ। ਰਿਸ਼ਤਿਆਂ ਦੀ ਦੌਲਤ।
ਦਿਲੋਂ ਰਿਸ਼ਤਿਆਂ ਦੀ ਦੌਲਤ, ਜੋ ਤੁਹਾਡੇ ਨਾਲ ਖੁਸ਼ੀ ਵਿੱਚ ਹੱਸਣ ਤੇ ਦੁੱਖ ਵਿੱਚ ਹੋਣ, ਉਹ ਦੌਲਤ ਕੋਈ ਖਰੀਦ ਨਹੀਂ ਸਕਦਾ। ਤੇ ਰਿਸ਼ਤਿਆਂ ਦੀ ਦੌਲਤ ਵਿੱਚ ਹੁੰਦੇ ਹਨ ਮਾਪੇ, ਪਤੀ ਪਤਨੀ, ਸੱਚੇ ਦੋਸਤ ਤੇ ਸਮਾਜਿਕ ਇਕੱਠ, ਇੱਕ ਦੂਜੇ ਲਈ ਮਦਦ ਦੀ ਭਾਵਨਾ। ਇਹ ਕਿਉਂ ਮਹੱਤਵਪੂਰਨ ਹੈ, ਕਿਉਂ ਜ਼ਰੂਰੀ? ਇਕੱਲਾ ਮਨੁੱਖ ਕੇਵਲ ਮਨੋਵਿਗਿਆਨਿਕ ਤਣਾਅ ਦਾ ਸ਼ਿਕਾਰ ਬਣ ਜਾਂਦਾ ਹੈ, ਡਿਪਰੈਸ਼ਨ ਦਾ ਸ਼ਿਕਾਰ ਬਣ ਜਾਂਦਾ ਹੈ। ਇਸ ਦੇ ਮਜ਼ਬੂਤ ਹੋਣ ਨਾਲ ਆਤਮ ਬਲ ਮਿਲਦਾ ਹੈ। ਨੰਬਰ 6, ਆਖਰੀ, ਗਿਆਨ ਤੇ ਹੁਨਰ ਦੀ ਦੌਲਤ। ਜਿਸ ਵਿਅਕਤੀ ਕੋਲ ਗਿਆਨ ਹੈ, ਉਸ ਨੂੰ ਕੋਈ ਵੀ ਦਿਨ ਭੁੱਖਾ ਨਹੀਂ ਰੱਖ ਸਕਦਾ। ਹੁਨਰ ਇੱਕ ਐਸੀ ਚੀਜ਼ ਹੈ ਜੋ ਨਾ ਚੋਰੀ ਹੋ ਸਕਦੀ ਹੈ, ਨਾ ਨਸ਼ਟ। ਇਸ ਦੌਲਤ ਵਿੱਚ ਕਿਤਾਬਾਂ, ਸਿੱਖਿਆ, ਅਨੁਭਵ ਤੇ ਨਵੀਂ ਸਿੱਖਣ ਦੀ ਲਗਨ, ਤਕਨੀਕੀ ਕਲਾ ਜਾਂ ਹੱਥਾਂ ਦੀ ਮੁਹਾਰਤ ਸ਼ਾਮਲ ਹਨ। ਇਹ ਕਿਉਂ ਜ਼ਰੂਰੀ ਹਨ? ਗਿਆਨ ਤੁਹਾਡੀ ਆਜ਼ਾਦੀ ਬਣਦਾ ਹੈ। ਜੇ ਤੁਹਾਡੇ ਕੋਲ ਕੁਝ ਨਹੀਂ, ਪਰ ਗਿਆਨ ਹੈ, ਹੁਨਰ ਹੈ, ਤਾਂ ਤੁਸੀਂ ਨਵੀਂ ਦੁਨੀਆ ਖੜ੍ਹੀ ਕਰ ਸਕਦੇ ਹੋ। ਇਹ ਸੰਖੇਪ ਵਿੱਚ ਦੌਲਤ ਦੇ 6 ਮੁੱਖ ਪਾਤਰ। ਦੌਲਤ ਦੀ ਕਿਸਮਤ ਕੀਮਤ। ਨੰਬਰ 1, ਆਰਥਿਕ ਦੌਲਤ, ਪੈਸਾ, ਜਾਇਦਾਦ। ਨੰਬਰ 2, ਸਿਹਤ ਦੀ ਦੌਲਤ, ਤੰਦਰੁਸਤ ਸਰੀਰ। ਨੰਬਰ 3, ਸਮੇਂ ਦੀ ਦੌਲਤ, ਆਪਣੀ ਆਜ਼ਾਦੀ। ਨੰਬਰ 4, ਮਾਨਸਿਕ ਦੌਲਤ, ਅੰਦਰੂਨੀ ਸ਼ਾਂਤੀ। ਨੰਬਰ 5, ਰਿਸ਼ਤਿਆਂ ਦੀ ਦੌਲਤ, ਪਿਆਰ ਤੇ ਸਾਥ। ਨੰਬਰ 6, ਗਿਆਨ ਦੀ ਦੌਲਤ, ਹੁਨਰ ਤੇ ਅਨੁਭਵ। ਅਸਲ ਅਮੀਰ ਕੌਣ ਹੈ? ਉਹ ਨਹੀਂ ਜਿਸ ਦੇ ਕੋਲ ਪੈਸਾ ਹੈ, ਉਹ ਅਮੀਰ ਹੈ ਜਿਸ ਦੇ ਕੋਲ ਚੈਨ, ਪਿਆਰ, ਸਿਹਤ ਤੇ ਸਮਾਂ ਹੈ। ਤੁਸੀਂ ਕੀ ਕਰ ਸਕਦੇ ਹੋ? ਹਰ ਰੋਜ਼ ਆਪਣੇ ਆਪ ਨੂੰ ਪੁੱਛੋ, ਅੱਜ ਮੈਂ ਕਿਸ ਦੌਲਤ ਨੂੰ ਵਧਾਇਆ? ਸਿਰਫ ਪੈਸਾ ਨਹੀਂ, ਹਰ ਪੱਖ ਦੀ ਦੌਲਤ ਬਾਰੇ ਸੋਚੋ। ਆਪਣੇ ਬੱਚਿਆਂ ਨੂੰ ਦੱਸੋ ਕਿ ਦੌਲਤ ਦੀ ਸਹੀ ਪਰਿਭਾਸ਼ਾ ਕੀ ਹੈ, ਪੈਸੇ ਤੱਕ ਸੀਮਿਤ ਨਹੀਂ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਤਿ ਸ੍ਰੀ ਅਕਾਲ।